ਮੈਂ ਅੱਜ ਦੇ ਈਦ ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਈਦ ਦਾ ਦਿਨ ਹੈ, ਸਾਰੇ ਜਣੇ ਗਲੇ ਮਿਲ ਰਹੇ ਹੈ, ਸਾਰੇ ਪਿਆਰ ਦਿਖਾ ਰਹੇ ਇੱਕ ਦੂਸਰੇ ਦੇ ਨਾਲ। ਇਹੀ ਈਦ ਦਾ ਮੈਸੇਜ ਹੁੰਦਾ ਹੈ ਕਿ ਅਸੀਂ ਏਕਤਾ, ਪਿਆਰ ਔਰ ਸਦਭਾਵਨਾ ਦੇ ਨਾਲ ਸਾਰਿਆਂ ਨਾਲ ਮਿਲ ਕੇ ਰਹੀਏ, ਸਾਰੇ ਧਰਮਾਂ ਦਾ ਸਤਿਕਾਰ ਕਰੀਏ ਤੇ ਸਾਰਿਆਂ ਨੂੰ ਪਿਆਰ ਕਰੀਏ।
ਸਰ, ਇਹ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਇਹਨਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਨਾਮਜ਼ਦਗੀਆਂ ਦਾ ਦੌਰ ਵੀ ਸ਼ੁਰੂ ਹੋ ਚੁੱਕਾ ਆ, ਦਾਅਵੇਦਾਰੀਆਂ ਦਾ ਦੌਰ ਵੀ ਸ਼ੁਰੂ ਹੋ ਚੁੱਕਾ ਹੈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਪੰਜਾਬ ਜਿਹੜਾ ਅਣਖੀਲੇ ਲੋਕਾਂ ਦੀ ਧਰਤੀ ਹੈ, ਇੱਥੇ ਦਾ ਬਹੁਤ ਅੱਛਾ ਸੱਭਿਆਚਾਰ ਹੈ ਤੇ ਕੁਝ ਲੋਕ ਪਾਰਟੀਆਂ ਬਦਲ ਕੇ ਆਪਣੀ ਪਾਰਟੀ ਛੱਡ ਕੇ ਦੂਸਰੇ ਪਾਸੇ ਖੜ੍ਹਦੇ ਹੈ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਅਪੀਲ ਕਰਦਾ ਹਾਂ ਕਿ ਜਿਹੜੇ ਲੋਕ ਆਪਣੀ ਪਾਰਟੀ ਛੱਡ ਕੇ ਦੂਸਰੇ ਵੱਲ ਖੜ੍ਹਦੇ ਆ, ਉਹ ਆਪਣੇ ਸੱਭਿਆਚਾਰ ਨੂੰ ਗੰਧਲਾ ਕਰ ਰਹੇ ਹੈ, ਉਹ ਪੰਜਾਬ ਦੀ ਬਦਨਾਮੀ ਕਰ ਰਹੇ ਹੈ। ਇਸ ਕਰਕੇ ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ ਜਿਹੜੇ ਦੂਸਰੇ ਇੱਕ ਨੂੰ ਦਗਾ ਦੇ ਕੇ ਦੂਸਰੇ ਕੋਲ ਜਾਂਦੇ ਆ, ਦੂਸਰੇ ਨੂੰ ਦਗਾ ਦੇ ਕੇ ਤੀਸਰੇ ਕੋਲ ਜਾਂਦੇ।
ਅੱਛਾ, ਇੱਕ ਕੋਠੀ ਵੀ ਲਈ ਗਈ ਜੀਟੀਬੀ ਨਗਰ ਵਿੱਚ ਤੁਹਾਡੇ ਵੱਲੋਂ।
ਧੰਨਵਾਦ। ਸਰ, ਮੈਂ ਕੋਈ ਕੋਠੀ ਨਹੀਂ ਲਈ ਇੱਥੇ, ਤੇ ਬਾਕੀ ਜੇ ਕੋਈ ਲਈ ਹੈ ਤਾਂ ਮੈਨੂੰ ਰਜਿਸਟਰੀ ਦੇ ਦਿਓ, ਮੈਂ ਘੱਟ ਤੇ ਘੱਟ ਉਹਦੇ 'ਚ।
ਨਹੀਂ, ਇਹ ਕਹਿੰਦੇ ਉਹ ਤੁਹਾਡੇ ਖਾਸ ਹੈਗੇ ਆ, ਤੁਹਾਡੇ ਕੁਲੀਗ ਹੈਗੇ ਨੇ ਕਮਲਜੀਤ ਸਿੰਘ।
ਇੱਦਾਂ ਹੈ ਕਿ ਇੱਥੋਂ ਬਹੁਤ ਲੋਕ NRI ਹੈ, ਉਹਨਾਂ ਦੇ ਘਰ ਖਾਲੀ ਪਏ ਹੈ। ਬਹੁਤ ਲੋਕਾਂ ਨੇ ਮੈਨੂੰ ਆਪਣੇ ਆਪਣੇ ਕੋਠੀਆਂ ਆਫਰ ਕੀਤੀਆਂ ਕਿ ਤੁਸੀਂ ਸਾਡੇ ਘਰ 'ਚ ਰਹੋ ਆ ਕੇ, ਤੁਸੀਂ ਸਾਡੇ ਘਰ 'ਚ ਰਹੋ, ਸਾਡਾ ਘਰ ਖਾਲੀ ਪਿਆ। ਲੇਕਿਨ ਮੈਂ ਪਹਿਲਾਂ ਵੀ ਇੱਥੇ ਡੇਰਿਆਂ ਵਿੱਚ ਰਿਹਾ। ਜਦੋਂ ਪਿਛਲਾ ਇਲੈਕਸ਼ਨ, ਬਾਈ ਇਲੈਕਸ਼ਨ ਹੋਇਆ, ਮੈਂ ਕਾਫੀ ਦਿਨ ਉਰੇ ਰਿਹਾ ਸੀ, ਜਦ ਵੀ ਮੈਂ ਡੇਰਿਆਂ ਵਿੱਚ ਹੀ ਰਿਹਾ, ਤਾਂ ਇਸ ਵਾਰ ਵੀ ਮੈਂ ਜ਼ਿਆਦਾ ਡੇਰਿਆਂ ਵਿੱਚ ਹੀ ਰਹਾਂਗਾ। ਜਿਹੜਾ ਵੀ ਇਲੈਕਸ਼ਨ ਹੋਏਗਾ, ਜਿਹੜਾ ਵੀ ਇਲੈਕਸ਼ਨ ਲੜੇਗਾ, ਜਿਹਨੂੰ ਵੀ ਪਾਰਟੀ ਟਿਕਟ ਦੇਗੀ, ਉਹਦੀ ਮਦਦ ਕਰਾਂਗਾ।
ਨਾਮ ਤੁਹਾਡਾ ਵੀ ਅੱਗੇ ਆ ਰਿਹਾ ਹੈਗਾ।
ਦੇਖੋ, ਇਹ ਪਾਰਟੀ ਨੇ ਡਿਸਾਈਡ ਕਰਨਾ ਹੈ। ਸਾਡੇ ਪਾਸ ਬਹੁਤ ਉਮੀਦਵਾਰ ਹੈ, ਸਾਡੇ ਕੋਲ KP ਸਾਹਿਬ ਹੈਗੇ ਆ, ਸਾਡੇ ਪਾਸ ਕੋਟਲੀ ਜੀ ਹੈ, ਸਾਡੇ ਪਾਸ ਕਿੰਨੇ ਉਮੀਦਵਾਰ ਹੈ। ਜਿਹਨੂੰ ਵੀ ਪਾਰਟੀ ਟਿਕਟ ਦੇਗੀ। ਮੈਂ ਕੱਲ੍ਹ ਸੰਗਰੂਰ ਵਿੱਚ ਸੀ, ਪਰਸੋਂ ਫਿਰ ਲੁਧਿਆਣੇ ਗਿਆ, ਫਿਰ ਮੈਂ ਆਪਣੇ ਖਰੜ ਸੀਗਾ, ਅਨੰਦਪੁਰ ਸਾਹਿਬ ਕੰਸਟੀਚੁਐਂਸੀ। ਮੈਂ ਪੂਰੇ ਪੰਜਾਬ 'ਚ ਘੁੰਮ ਰਿਹਾ। ਜਿੱਥੇ ਵੀ ਪਾਰਟੀ ਮੈਨੂੰ ਲੜਾਏਗੀ, ਮੈਂ ਉੱਥੇ ਲੜਾਂਗਾ, ਜਿੱਥੇ ਦੂਸਰਿਆਂ ਨੂੰ ਲੜਾਏਗੀ ਪਾਰਟੀ ਦੇ ਬੰਦਿਆਂ ਨੂੰ, ਮੈਂ ਉੱਥੇ।